ਤਾਂ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ। ਹਰਿਆਣੇ ਵਾਲੇ ਪਾਸੇ ਜਿੱਥੇ ਐਂਟਰੀ ਹੁੰਦੀ ਹੈ ਘੱਗਰ ਦੇ ਉੱਤੇ, ਹਰਿਆਣੇ ਵਾਲੀ ਸਾਈਡ ਤੋਂ ਕੰਕਰੀਟ ਦੀਆਂ ਜਿਹੜੀਆਂ ਦੀਵਾਰਾਂ ਖੜੀਆਂ ਕੀਤੀਆਂ ਗਈਆਂ ਸੀ, ਰੋਕਾਂ ਲਗਾਈਆਂ ਗਈਆਂ ਸੀ, ਹੁਣ ਉਹਨਾਂ ਨੂੰ ਵੀ ਜਿਹੜਾ ਹੁਣ ਹਟਾਇਆ ਜਾ ਰਿਹਾ ਹੈ। ਔਰ ਦੇਰ ਰਾਤ ਐਕਸ਼ਨ ਹੋਇਆ ਸੀ ਸ਼ੰਭੂ ਤੇ ਖਨੌਰੀ ਪੁਲਿਸ ਦੇ ਵੱਲੋਂ ਔਰ ਕਿਸਾਨਾਂ ਦੇ ਜਿਹੜੇ ਆਰਜ਼ੀ ਤੌਰ ਤੇ ਇੱਥੇ ਟੈਂਟ ਵਗੈਰਾ ਲਗਾਏ ਗਏ ਸੀ, ਸਾਰੇ ਹਟਾ ਦਿੱਤੇ ਗਏ ਸੀ ਔਰ ਹੁਣ ਇੱਥੋਂ ਦੀ ਪੂਰਾ ਰਸਤਾ ਜਿਹੜਾ ਕਲੀਅਰ ਹੋ ਗਿਆ, ਇੱਕ ਪਾਸੇ ਦੀ ਆਵਾਜਾਈ ਸ਼ੁਰੂ ਵੀ ਹੋ ਚੁੱਕੀ ਹੈ ਔਰ ਕੁਝ ਹੀ ਦੇਰ ਦੇ ਵਿੱਚ ਸਾਰਾ ਜਿਹੜਾ ਇਹ ਇੱਥੋਂ ਹਟਾ ਦਿੱਤਾ ਗਿਆ। ਔਰ ਮੌਕੇ ਦੇ ਉੱਤੇ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ, ਐਸਐਸਪੀ ਨਾਨਕ ਸਿੰਘ ਔਰ ਹੋਰ ਜਿਹੜਾ ਸੀਨੀਅਰ ਅਮਲਾ ਪਹੁੰਚਿਆ ਹੋਇਆ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਬੇਹੱਦ ਤੇਜ਼ੀ ਦੇ ਨਾਲ ਇੱਥੋਂ ਜਿਹੜਾ ਇਹ ਕੰਕਰੀਟ ਦੇ ਵੱਡੇ ਵੱਡੇ ਪੱਥਰ, ਜਿਹੜੀਆਂ ਰੋਕਾਂ ਹਟਾਉਣ ਦਾ ਕੰਮ ਹੈ ਉਹ ਉਹ ਕੀਤਾ ਜਾ ਰਿਹਾ। ਤਾਂ ਇਹ ਤਸਵੀਰ ਦੇਖ ਰਹੇ ਹੋ ਔਰ ਜੇ ਤੁਸੀਂ ਇੱਧਰ ਕੈਮਰਾ ਤੁਹਾਨੂੰ ਦਿਖਾਈਏ ਤਾਂ ਇਹ ਪੰਜਾਬ ਵਾਲੇ ਪਾਸਿਓਂ ਔਰ ਇੱਧਰਲੇ ਪਾਸੇ ਹਰਿਆਣਾ ਵਾਲਾ ਪਾਸਾ। ਤਾਂ ਹੁਣ ਵੱਡੇ ਪੱਧਰ ਤੇ ਇਹ ਜਿਹੜਾ ਪ੍ਰੋਜੈਕਟ ਚੱਲ ਰਿਹਾ।